ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸ਼ ਦੂਜਿਆਂ ਦੇ ਲੱਭ ਕੇ ਗਿਣਾਉਂਦਾ ਏ, ਗੁਨਾਹ ਆਪਣੇ ਛਿਪਾਉਂਦਾ ਏ। ਮਿੱਠਾ ਅੰਮ੍ਰਿਤ ਕੌੜਾ ਤੈਨੂੰ ਲੱਗਦਾ ਤੇ ਗੀਤ ਵਿਖਿਆ ਦੇ ਗਾਉਂਦਾ ਏ। ਮਿੱਠਾ ਅੰਮ੍ਰਿਤ ਕੌੜਾ ਤੈਨੂੰ ਲੱਗਦਾ ਤੇ ਗੀਤ ਵਿਖਿਆ ਦੇ ਗਾਉਂਦਾ ਏ।
ਸਦਾ ਆਪਣੀ ਖੁਸ਼ਾਮਦੀ ਤੂੰ ਚਾਹੁੰਦਾ ਏ ਤੇ ਨਿੰਦਿਆਂ ਨੂੰ ਜ਼ਰਾ ਨਾ ਜ਼ਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਮਾਤ ਲੋਕ ਵਿੱਚ ਆਇਆ ਨਾਮ ਜਪਣੇ ਆ, ਮਿੱਥਿਆ ਦੀ ਨੀਂਦ ਸੌਂ ਗਿਆ। ਮੈਲ ਮਿੱਟੀ ਹੋ ਡਿੱਗਣਾ ਸਰੀਰ ਦਾ ਜੇ ਪਾਉਣ ਵਾਲਾ ਥੰਮਾ ਪੌਂ ਗਿਆ। ਮੈਲ ਮਿੱਟੀ ਹੋ ਡਿੱਗਣਾ ਸਰੀਰ ਦਾ ਜੇ ਪਾਉਣ ਵਾਲਾ ਥੰਮਾ ਪੌਂ ਗਿਆ।
ਸੱਚੀ ਗੱਲ ਗੁਰਬਾਣੀ ਫਰਮਾਵਦੀ, ਸਰੀਰ ਅੰਤ ਮਰੇ ਹੀ ਮਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਬੇੜੀ ਪੌਜਲ ਦੇ ਵਿੱਚ ਹੈ ਸਰੀਰ ਦੇ ਵਿਕਾਰਾਂ ਦੀਆਂ ਛੱਲਾਂ ਆਉਂਦੀਆਂ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਲਹਿਰਾਂ ਬੜਾ ਹੀ ਡਰਾਉਂਦੀਆਂ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਲਹਿਰਾਂ ਬੜਾ ਹੀ ਡਰਾਉਂਦੀਆਂ।
ਕਰਮਿੰਦਰੇ ਜੋ ਛੇਕ ਬੰਦ ਕਰੇ, ਨਾ ਤੂੰ ਬੇੜੀ ਵਿੱਚ ਪਾਣੀ ਕਾਬਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਰੂਪ ਤੱਕ ਦਾ ਪਰਾਇਆ ਤਨ ਲੋੜ ਦੀ ਪਰਾਈ ਨਿੰਦਾ ਕੰਮ ਦੀ ਨਹੀਂ। ਮੋਹ ਮਾਇਆ ਚ ਮਸਤ ਹੋਇਆ ਗਾਫਲਾ ਤੂੰ ਦਿਨ ਰਾਤ ਜਾਗਦਾ ਨਹੀਂ। ਮੋਹ ਮਾਇਆ ਚ ਮਸਤ ਹੋਇਆ ਗਾਫਲਾ ਤੂੰ ਦਿਨ ਰਾਤ ਜਾਗਦਾ ਨਹੀਂ।
ਤੈਨੂੰ ਮਾਰਗ ਭੁਲਾਇਆ ਕੋਟੇ ਸੰਗ ਨੇ ਤੇ ਜਾਣੋ ਸਤ ਸੰਗ ਤੋਂ ਡਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਗਿਆਨ ਪੜਨਾ ਸੀ ਆਪਾ ਸਮਝਾਉਣ ਲਈ ਤੇ ਪਾ ਕੇ ਬਹਿ ਗਿਆ ਤੂੰ ਝਗੜੇ। ਪਾਲ ਕੂੜ ਦੀ ਜੇ ਤੇਰੇ ਨਾਲ ਟੁੱਟੀ ਨਾ ਜ਼ਮਾਨੇ ਫਿਰ ਲਾਉਣੇ ਰਗੜੇ। ਪਾਲ ਕੂੜ ਦੀ ਜੇ ਤੇਰੇ ਨਾਲ ਟੁੱਟੀ ਨਾ ਜ਼ਮਾਨੇ ਫਿਰ ਲਾਉਣੇ ਰਗੜੇ।
ਤੇਰੀ ਬਹੁਤੀ ਨਾ ਮਿਆਦ ਕੱਚੇ ਭਾਂਡਿਆ ਹਰੇਕ ਸਾਸ ਨਾਲ ਤੂੰ ਕਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਖੇਂਡੀ ਸੁਰਤ ਸ਼ਬਦ ਨਾਲ ਟੁੱਟ ਕੇ ਚਿੰਤਾ ਵਾਲੇ ਵੈਣ ਵਹਿ ਗਈ। ਚਿੰਤਾ ਚਿੰਤਨ ਬਣਾ ਲੈ ਤੂੰ ਅਕਾਲ ਦਾ, ਕਾਦੀ ਪਰੇਸ਼ਾਨੀ ਰਹਿ ਗਈ। ਚਿੰਤਾ ਚਿੰਤਨ ਬਣਾ ਲੈ ਤੂੰ ਅਕਾਲ ਦਾ, ਕਾਦੀ ਪਰੇਸ਼ਾਨੀ ਰਹਿ ਗਈ।
ਮਾੜੀ ਤ੍ਰਿਸ਼ਨਾ ਅੱਗ ਤੈਨੂੰ ਲਾਭਦੀ, ਕਿਉਂ ਨਾ ਨਾਮ ਜਪ ਕੇ ਠਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਅੱਖੀ ਵੇਖਦੇ ਆ ਕਈ ਚਲੇ ਜਾਵਦੇ, ਨਵੇਂ ਫੇਰੇ ਆਈ ਜਾਵਦੇ। ਬੈਂਕਾ ਲਿਖ ਕੇ ਲਿਖਾਰੀ ਸੱਚ ਦੇ ਗਿਆ, ਸਾਇਰ ਸੱਚ ਗਾਈ ਜਾਵਦੇ। ਬੈਂਕਾ ਲਿਖ ਕੇ ਲਿਖਾਰੀ ਸੱਚ ਦੇ ਗਿਆ, ਸਾਇਰ ਸੱਚ ਗਾਈ ਜਾਵਦੇ।
ਤ੍ਰਿਗ ਆਉਣਾ ਗੁਰਜੰਟ ਸਿੰਘ ਜੱਗ ਤੇ ਜੇ ਜੀਵਨ ਦੀ ਬਾਜੀ ਤੂੰ ਹਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ। ਮਨਾ ਮੇਰਿਆ ਮੰਦਾ ਨਾ ਕੋਈ ਦਿਸੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।